ਦਰਸ਼ਕੋ, ਸਾਡੇ ਨਾਲ ਹੁਣ ਜੁੜ ਚੁੱਕੇ ਆ ਦਿਹਾਤੀ ਮਜ਼ਦੂਰ ਸਭਾ ਦੇ ਜ਼ਿਲ੍ਹਾ ਪ੍ਰਧਾਨ ਕਾਮਰੇਡ ਬਲਜੀਤ ਸਿੰਘ ਜੀ ਗੋਰਸੀਆਂ, ਜੋ ਲੋਕਾਂ ਦੀਆਂ ਹੱਕੀ ਮੰਗਾਂ ਨੂੰ ਲੈ ਕੇ ਵੱਡੇ ਵੱਡੇ ਨਾਲ ਸੰਘਰਸ਼ ਕੀਤੇ ਜਾ ਰਹੇ ਆ ਤੇ ਅੱਜ ਵੀ ਬਲਾਕ ਨੂੰ ਜਿਹੜਾ ਲੈ ਕੇ ਬਲਾਕ ਨੂੰ ਬਚਾਉਣ ਦੇ ਜਿਹੜੇ ਵੱਡੀ ਗਿਣਤੀ 'ਚ ਉਪਰਾਲੇ ਅੱਜ ਕੀਤੇ ਗਏ ਆ। ਵੱਡੀ ਗਿਣਤੀ ਵਿੱਚ ਇਲਾਕੇ ਦੀਆਂ ਪੰਚਾਂ ਸਰਪੰਚਾਂ ਨੇ ਜਿਹੜਾ ਸ਼ਮੂਲੀਅਤ ਕੀਤੀ ਆ ਤੇ ਇਹ ਵੀ ਇੱਥੇ ਵਿਸ਼ੇਸ਼ ਤੌਰ ਤੇ ਪਹੁੰਚੇ ਆ। ਇਹਨਾਂ ਨਾਲ ਆਪਾਂ ਗੱਲਬਾਤ ਕਰਾਂਗੇ ਵੀ ਅੱਜ ਦੇ ਗੰਭੀਰ ਮਸਲੇ ਨੂੰ ਲੈ ਕੇ ਕੀ ਕਹਿੰਦੇ ਆ। ਕਾਮਰੇਡ, ਸਭ ਤੋਂ ਪਹਿਲਾਂ ਤਾਂ ਅਸੀਂ ਆਪਣੇ ਚੈਨਲ ਤੇ ਤੁਹਾਡਾ ਸਵਾਗਤ ਕਰਦੇ ਹਾਂ।
ਧੰਨਵਾਦ ਜੀ।
ਅੱਜ ਕੀ ਫੈਸਲਾ ਹੋਇਆ ਜੀ, ਕੀ ਵਿਚਾਰਾਂ ਹੋਈਆਂ, ਕੀ ਅਗਲਾ ਕਦਮ ਕੀ ਹੈ?
ਅਸੀਂ ਜੀ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਔਰ ਆਪਦੇ ਜਿੰਨੇ ਬੇਟ ਇਲਾਕੇ ਦੇ ਸਾਡੇ ਏਰੀਆ, ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਵੀ ਜਿਹੜਾ ਇਹ ਆਪਣਾ ਸਿੱਧਵਾਂ ਬੇਟ ਬਲਾਕ ਆ, ਇਹ ਸਿੱਧਵਾਂ ਬੇਟ ਬਲਾਕ ਨਾਲ ਆਪਣੀਆਂ ਬਹੁਤ ਵੱਡੀਆਂ ਵੱਡੀਆਂ ਮੁਸ਼ਕਲਾਂ ਜੁੜੀਆਂ ਹੋਈਆਂ ਨੇ, ਜਿਵੇਂ ਕਿ ਜਿਹੜਾ ਅੱਗੇ ਫਲੱਡ ਆ ਰਹੇ ਨੇ, ਹੜ੍ਹ ਆ ਰਹੇ ਨੇ ਔਰ ਹੜ੍ਹ।